ਸਟਾਰ ਦੇ ਨੇੜੇ ਦੁਕਾਨ ਤੇ ਚੱਟ ਲੱਗੀ ਹੋਈ ਆ ਤੇ ਨੇੜੇ ਦੇ ਵਿੱਚ ਕੁਝ ਨਹੀਂ ਪਤਾ ਲੱਗ ਰਿਹਾ ਕੋਈ ਯੰਤਰ ਹੈ ਸੀ ਜਾਂ ਨਹੀਂ ਹੈ ਸੀ ਆ ਮਾਦੇ ਦਰਵਾਜ਼ੇ ਜੀ ਮੈਂ ਨਾਲ ਜੀ ਬਿਜੇਰੀ ਆ ਇਹ ਥੋੜਾ ਪਾਣੀ ਪਾ ਲਓ ਤੁਸੀਂ ਯਾਰੇ ਤੇਰੇ ਸੰਭ ਨਹੀਂ ਹੈਗੇ ਇਹ 5-2 ਲੱਖ ਦਾ ਜੀ ਸਮਾਨ ਤੇਰਾ ਜੀ ਮਾਦੇ ਦਰਵਾਜ਼ੇ ਜੀ ਤੇਰੇ ਘਰ ਮੇਰੇ ਉੱਤੇ ਕਿਆ ਅੰਗਰ ਕਰਦੇ ਹੋ ਮਾਦੇ ਜੀ ਤੇਰੀ ਦੁਕਾਨ ਨੂੰ ਅੱਗ ਲਾ ਦੇ ਰੱਬ ਨੇ ਕਿਹਨੇ ਲਾਤੀ ਇਤਨਾ ਬੜਵਾਵਾ ਯਾਰ ਆ ਮਾਦੇ ਦਰਵਾਜ਼ੇ ਜੀ

आग लगी गया। पता नहीं बीर जी कैसे लगा मैं तो बच्चों का खाना खिला रहा था मैं बच्चों को खाना खिला रहा था मेरे घर वाला बोल रहा है रूपम उधर से आग लग गया देखो पीछे से मैं बच्चा ले के लेके निकल गया जल्दी जल्दी अंदर से

नहीं नहीं, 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 सरकार से क्या मांग करते हो आप सरकार से क्या मांग करते हो आप मैं क्या बोलू सर नुकसान की भरपाई मांगते हो क्या नहीं मांगते सरकार तो भी देख रहा है सारे तो जल गए मेरा कुछ नहीं बचा ਫਿਰ ਦੋ ਦੋ ਬਈ ਮੇਰੇ ਮੇਰੇ ਨੰਬਰ 40000 ਜੱਤੋਂ ਪੰਤ ਜੀ ਸੁੱਚੇ ਸੇ ਜਿੰਦ ਮੇਰੇ ਨਾਲ ਤਾਂ ਸਾਡੀ ਗਾਂ ਕੀ ਇੱਕ ਵਾਦੀ ਬਿਚਾਤਾ ਜੀ ਅੱਛਾ ਕੀ ਅੱਗ ਕਿੰਨੇ ਲੱਗੀ ਹੈ ਇਹ ਮੈਨੂੰ ਨਹੀਂ ਪਤਾ ਕਿ ਉਹ ਹੁਣ ਚੱਲ ਕੇ ਆਉਂਦੀ ਬੰਦ ਕਰਕੇ ਵੀ ਕੋਈ ਕਹਦਾ ਨੀ ਯਾਰ ਕੋਈ ਮਤਲਬ ਨਹੀਂ ਜਿਹਨੇ ਲਾਤੀ ਸੀ ਅੱਜ ਵੀ ਮੇਰਾ ਬਰਬਾਦ ਹੋ ਗਿਆ ਜੀ ਮਾੜਾ ਇਹ ਦੂਨਾ ਸਮਾਨ ਕਿੰਨੇ ਕਾਦੀ ਖਾਣਾ ਹੈ ਇੱਕ ਬਾੜ ਵੀ ਦਿਖਾ ਦੇ ਜੀ ਕਿੰਨਾ ਸਮਾਨ ਤੇ ਆਸੀ ਤੇ ਮੇਰੇ ਸਮਾਨ ਦੀ ਹੈਗੀ ਜੀ 5-6 ਲੱਖ ਦਾ ਜੀ ਸਮਾਨ ਮੇਰਾ ਜੀ ਮਾੜਾ ਬਰਬਾਦ ਹੋ ਗਿਆ ਜੀ ਇਹਨਾਂ ਨੂੰ ਪਤਾ ਕਿਵੇਂ ਲੱਗਿਆ ਵੀ ਆਪ ਲੱਗੀ ਹੈ ਨਾ ਨਾ ਬੋਰ ਕਰੇ ਜੀ ਜਿਹੜਾ ਆਵਾਜ਼ ਵਾਲਾ ਨੇ ਤਾਂ ਜੀ ਲੋਕਾਂ ਦੇ ਵਾਲਾ ਪਾਇਆ ਮੈਂ ਜੀ ਆ ਪੱਜਦੇ ਜੀ ਮੈਂ ਕੀ ਮੰਗੀ ਕਰਦੇ ਸਰਕਾਰ ਦੇ ਮੰਗੀ ਕਰਦੇ ਹੋ ਮੈਂ ਮੰਗ ਨਹੀਂ ਯਾਰ ਮੈਨੂੰ ਨਹੀਂ ਜੋ ਮਨਾ ਆ ਗਿਆ ਜੀ ਮੇਰੇ ਤੁਹਾਨੂੰ ਮੇਰੇ ਬੱਚੇ ਹੀ ਪਿਆਰ ਕਰਦੇ ਨੇ ਮੈਨੂੰ ਕੋਈ ਮੇਰੀ ਮਦਦ ਕਰੇ ਜੀ ਮੈਂ ਬਹੁਤ ਆਫਾਏ ਗੀ ਮੇਰੀ ਦੁਕਾਨ ਨੂੰ ਅੱਗ ਲਾਤੀ ਰੱਬ ਜਾਨ ਨੇ ਜਿਹਨੇ ਲਾਤੀ ਮੈਂ ਬਣਵਾ ਲਵਾਂ ਜੀ ਮੈਂ ਬਣਵਾਵਾ ਯਾਰ ਆ ਬਣਵਾ ਲਵਾਂ ਜੀ ਮੇਰੇ ਕੋਲ ਕੋਈ ਪ੍ਰਾਪਰਟੀ ਨਹੀਂ ਜਿਸਦੇ ਮੈਂ ਨਾ ਦੇ ਆਪਣਾ ਕੋਈ ਕੰਮ ਜਾਓ ਨਾ ਵਾਜੀ ਬਾਬਾ ਜੀ ਪਾਲੇ ਸਰਕਾਰ ਦੇ ਕਾਪੇ ਦੀ ਗੱਲ ਹੈ ਜੀ ਕਿਹਦੇ ਰਹਿਣ ਵਾਲਾ ਤੁਸੀਂ ਸਿੱਧੂਪੁਰ ਦੇ ਜੀ ਇਹ तकरीबन 8:30 ਵਜੇ ਕਾਲ ਆਈ ਸੀਗੀ ਕਿ ਬੱਸ ਸਟੈਂਡ ਦੇ ਨੇੜੇ ਦੁਕਾਨ ਦੇ ਵਿੱਚ ਅੱਗ ਲੱਗੀ ਹੋਈ ਆ ਜਦੋਂ ਅਰੇ ਪਹੁੰਚ ਕੇ ਦੇਖਿਆ ਤਾਂ ਉਹ ਅੱਗ ਲੱਗੀ ਹੋਈ ਸੀਗੀ ਕੁਆੜ ਦਾ ਕੋਈ ਨਾਮ ਹੈ ਇਹਨਾਂ ਦਾ ਤੇ ਹਲੇ ਉਹਨਾਂ ਨਾਲ ਬੰਦਿਆਂ ਨਾਲ ਪਤਾ ਨਹੀਂ ਕੀਤਾ ਸੀਗਾ ਗੱਲਬਾਤ ਹੋਈ ਨਹੀਂ ਕਿਉਂਕਿ ਅੱਗ ਬਹੁਤ ਜ਼ਿਆਦਾ ਸੀ ਇਸ ਕਰਕੇ ਸਾਡੀ ਟੀਮ ਹੈ ਜਿਹੜੀ ਅੱਗ ਬੁਝਾਉਣ ਵਾਸਤੇ ਲੱਗੀ ਸੀ ਤੁਰੰਤ ਨਾਲ ਦੀ ਨਾਲ ਤੇ तकरीबन ਅੱਗ ਦੇ ਉੱਤੇ ਹੁਣ ਕੰਟਰੋਲ ਹੈਗਾ ਓਏ ਅਸੀਂ ਖਤਰੇ ਵਾਲੀ ਕੋਈ ਗੱਲ ਬਾਤ ਨਹੀਂ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਨਹੀਂ ਨਹੀਂ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ ਕਿੰਨੀਆਂ ਦੁਕਾਨਾਂ ਚੱਕ ਖਾਲੀ ਸੀ ਇਹ ਦੋ ਦੁਕਾਨਾਂ ਨੇ ਜੀ ਦੋ ਦੁਕਾਨਾਂ ਨੇ ਇਹ ਕਵਾੜ ਦੀ ਇੱਕ ਵਾਰਦੀ ਨੇ ਜੀ ਸਾਰਾ ਸਟਾਕ ਆ ਜਿਹੜਾ ਕਵਾੜ ਦਾ ਰੱਖਿਆ ਹੋਇਆ ਜਨਾਂ ਨੇ ਫ੍ਰੀਜ ਵਗੈਰਾ ਕੰਪਰੈਸਰ ਬੈਟਰੀ ਵਗੈਰਾ ਸੀਗੇ ਉਹ ਤਰ੍ਹਾਂ ਕੰਟਰੋਲ ਕਰ ਲਿਆ ਸੀ ਅਸੀਂ ਬਾਹਰ ਕੱਢਦੇ ਸੀ ਬੈਟਰੀ ਫ੍ਰੀਜਾਂ ਦੇ ਕੰਪਰੈਸਰ ਵਗੈਰਾ ਜਿਨ੍ਹਾਂ ਨੂੰ ਬਲਾਸਟ ਦਾ ਡਰ ਸੀਗਾ ਉਹ ਸਾਰਾ ਕੰਟਰੋਲ ਚੋੜਨਾ ਆ ਉਹ ਦੁਕਾਨ ਦੇ ਵਿੱਚ ਅੱਗ ਬੁਝਾਉ ਜੰਟਰ ਵਗੈਰਾ ਪਾਇਆ ਗਿਆ ਸੀ ਨੇ ਅੱਗ ਬੁਝਾਓ ਯੰਤਰ ਦਾ ਦੇਖੋ ਹਲੇ ਇਸ ਟਾਈਮ ਲਾਈਟ ਕਟਵਾ ਦਿੱਤੀ ਗਈ ਸੀ ਕਿਉਂਕਿ ਉੱਪਰ ਨੂੰ ਨਾ ਤਾਰਾਂ ਬਹੁਤ ਜ਼ਬਰਦਸਤ ਲੰਗ ਰਹੀਆਂ ਸੀਗੀਆਂ ਬਿਜਲੀ ਦੀਆਂ ਕੋ ਲਾਈਟ ਕਟਵਾ ਦਿੱਦੀ ਨੇਰੇ ਦੇ ਵਿੱਚ ਕੁਝ ਨਹੀਂ ਪਤਾ ਲੱਗ ਰਿਹਾ ਕਿ ਕੋਈ ਯੰਤਰ ਹੈ ਸੀ ਜਾਂ ਨਹੀਂ ਹੈ ਸੀਗਾ ਉਹ ਹੁਣ ਲਾਈਟ ਤੋਂ ਬਾਅਦ ਹੀ ਪਤਾ ਲੱਗੂਗਾ ਹੁਣ ਤਾਂ ਫਿਲਹਾਲ ਸਾਡੀ ਟੀਮ ਹੈ ਜਿਹੜੀ ਉਹ ਅੱਗ ਤੇ ਕਾਬੂ ਪਾਉਣ ਵਾਸਤੇ ਲੱਗੀ ਹੋਈ ਹੈ ਕਿੰਨੀਆਂ ਗੱਡੀਆਂ ਲੱਗ ਗਈਆਂ ਗੱਡੀ ਸਟਾ ਮੈਂ ਇੱਕ ਦੁਵਿੰਦਗੜ ਮੰਡੀ ਦੇ ਵੱਲੋਂ ਘਰ ਤੋਂ ਬੁਲਾਈ ਗਈ ਹੈ ਜੀ ਤੇ ਇੱਕ ਗੱਡੀ ਫਾਇਰ ਸੇਵਰਾਂ ਤੋਂ ਲੱਗੀ ਹੋਈ ਹੈ ਜੀ ਈ ਨਾਮ ਮਾਤਾ ਮੇਰਾ ਨਾਮ ਫਾਇਰਮੈਨ ਜਸੰਦਰਪਾਲ ਸਿੰਘ ਹੈ ਜਿਹੜੀ ਅੱਜ ਹੁਣੀ ਇਨਸੀਡੈਂਟ ਦੀ ਇਕਤਲਾ ਹੀ ਅੱਗ ਲੱਗਦੀ ਹੈ ਜਿਹਦੇ ਰਿਲੇਟਿਡ ਅਸੀਂ ਜਿਹੜੀ ਹੁਣੇ ਫਾਇਰ ਜਿਹੜੀ ਆ ਸਰਵਿਸ ਵਾਲਿਆਂ ਦੀ ਦੋ ਬੱਸਾਂ ਆਈਆਂ ਮੌਕੇ ਤੇ ਬਾਕੀ ਜਾਣਨੀ ਵਾਲੀ ਕੋਈ ਨੁਕਸਾਨ ਨਹੀਂ ਹੋਇਆ ਇਹ ਅਗਰੋ ਤੇ ਵੀ ਜਿਹੜਾ ਕੰਟਰੋਲ ਪਾਇਆ ਜਾ ਸਕਿਆ ਤੇ ਬਾਕੀ ਜਿਹੜੀਆਂ ਅੱਗ ਦੀਆਂ ਜਿਹੜੀਆਂ ਉਹਨਾਂ ਜਾਂਚ ਜਿਹੜੀ ਕੀਤੀ ਜਾ ਰਹੀ ਹੈ ਕਿ ਕਿੱਥੋਂ ਲੱਗੀ ਆ ਆ ਵੀ ਦੁਕਾਨ ਨੂੰ ਆਪਰਦੀ ਹੈ ਇੱਕ ਕਬਾੜੀਆ ਫਿਰ ਅਸੀਂ ਗਾਉਂ ਦੀ ਜਿਹੜੀ ਇੱਕ ਗ੍ਰਾਮ ਸੀਗਾ ਜਿੱਥੇ ਉਹਨੇ ਕਬਾੜ ਦਾ ਸਮਾਰਕ ਪਾਇਆ ਹੋਇਆ ਸੀਗਾ ਇਹ ਕਿਸੀ ਉਹਨਾਂ ਜਿਹੜੀ ਹੈ ਕਿ ਹੈ ਇਨਵੈਸਟੀਗੇਸ਼ਨ ਕਰ ਰਹੇ ਆ ਕਿ ਕੀ ਵੀ ਦੁਕਾਨ ਸੀ ਇਹ ਕਿਨੇ ਕਰਨਾ ਰੁਕੀਏ ਨੇ ਨਾਲ ਉਹ ਦੋ ਦਾਨਾ ਹਜੇ ਤੱਕ ਬਰਵਾ ਚੱਲਿਆ ਜਿਹਦੇ ਚ ਸਮਾਨ ਜਿਹੜਾ ਹੈਗਾ ਆਪਣਾ ਤਵਾੜੀਏ ਦਾ ਉਹ ਨਹੀਂ ਜਿਹੜਾ ਪਕਵਾ ਹੋਇਆ ਪਤਾ ਚੱਲਦਾ